ਲੋਕ ਸਭਾ ਹਲਕਾ ਲੁਧਿਆਣਾ ਤੋਂ ਉਮੀਦਵਾਰ ਰਾਜਾ ਵੜਿੰਗ ਵੱਲੋਂ ਆਪਣੇ ਜੱਦੀ ਹਲਕੇ ਗਿੱਦੜਬਾਹਾ ਵਿਖੇ ਆਪਣੇ ਪਰਿਵਾਰ ਸਮੇਤ ਆਪਣੀ ਵੋਟ ਦਾ ਇਸਤੇਮਾਲ ਕੀਤਾ। ਇਸ ਟਾਈਮ ਉਹਨਾਂ ਨੇ ਸਾਡੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਸੁਣੋ ਤੁਸੀਂ ਵੀ ਆਪ। ਇਸ ਮੌਕੇ ਉਹਨਾਂ ਨੇ ਆਪਣੇ ਵੋਟਰਾਂ ਨੂੰ ਅਪੀਲ ਕੀਤੀ ਕਿ ਉਹ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨ।
ਮੈਨੂੰ ਲੱਗਦਾ ਕਿ ਲੋਕਤੰਤਰ ਦੇ ਵਿੱਚ ਆਪਣੀ ਵੋਟ ਦਾ ਇਸਤੇਮਾਲ ਕਰਨਾ ਬਹੁਤ ਵੱਡਾ ਅਧਿਕਾਰ ਹੈ ਔਰ ਦੇਸ਼ ਦੇ ਸੰਵਿਧਾਨ ਨੇ ਸਾਨੂੰ ਇਹ ਅਧਿਕਾਰ ਦਿੱਤਾ ਹੈ। ਸਾਨੂੰ ਸਭ ਨੂੰ ਆਪਣਾ ਇਹ ਜਿਹੜਾ ਅਧਿਕਾਰ ਹੈ, ਉਹ ਇਸਤੇਮਾਲ ਕਰਨਾ ਚਾਹੀਦਾ ਹੈ। ਮੈਨੂੰ ਲੱਗਦਾ ਕਿ ਇਸ ਦੇ ਨਾਲ ਆਉਣ ਵਾਲੀਆਂ ਅਸੀਂ ਜਿਹੜੀ ਦੇਸ਼ ਦੀ ਦਸ਼ਾ ਤੇ ਦਿਸ਼ਾ ਤੈਅ ਕਰ ਸਕਦੇ ਹਾਂ। ਸੋ ਇਸ ਕਰਕੇ ਮੈਂ ਅੱਜ ਲੁਧਿਆਣੇ ਚੁਣਾਵ ਲੜਦਾ ਹੋਇਆ ਵੀ ਆਪਣੀ ਵੋਟ ਇੱਥੇ ਮੈਂ ਤੇ ਮੇਰੀ ਧਰਮ ਪਤਨੀ ਅਸੀਂ ਪਾਉਣ ਵਾਸਤੇ ਆਏ ਹਾਂ।
ਖਤਮ ਹੋ ਚੁੱਕਿਆ, ਫਾਈਨਲ ਚੱਲ ਰਿਹਾ, ਜੇ ਕਹੀਏ ਤਾਂ ਚੋਣ ਪ੍ਰਚਾਰ ਖਤਮ ਹੈ, ਫਾਈਨਲ ਚੱਲ ਰਿਹਾ। ਕੀ ਲੱਗਦਾ, ਮਾਹੌਲ ਕੀ ਹੈ ਪੰਜਾਬ?
ਫਾਈਨਲ ਹੈ, ਫਾਈਨਲ 20-20 ਚੱਲ ਰਿਹਾ ਹੈ, ਲੇਕਿਨ ਮੈਨੂੰ ਪੂਰਨ ਉਮੀਦ ਹੈ ਕਿ ਜਿਹੜੀ ਕਾਂਗਰਸ ਪਾਰਟੀ ਦੀ ਟੀਮ ਹੈ ਪੂਰੇ ਪੰਜਾਬ ਦੇ ਵਿੱਚ, ਉਹ ਅਸੀਂ ਵੱਡੀ ਜਿੱਤ ਹਾਸਲ ਕਰਾਂਗੇ ਇਹਨਾਂ ਚੁਣਾਵਾਂ ਵਿੱਚ।
ਲੱਗਦਾ ਕਿ ਮੁਕਤਸਰ ਦਾ ਰਾਜਾ ਲੁਧਿਆਣੇ ਦਾ ਕਿਲ੍ਹਾ ਫਤਿਹ ਕਰੇਗਾ?
ਇਹ ਤਾਂ ਬਾਬਾ ਜੀ ਨੂੰ ਪਤਾ ਹੈ, ਪਰ ਮੈਨੂੰ ਲੱਗਦਾ ਕਿ ਮੌਸਮ ਚੰਗਾ ਹੈ, ਹਾਲਾਤ ਚੰਗੇ ਨੇ ਔਰ ਆਸਾਰ ਚੰਗੇ ਨੇ। ਸੱਚੇ ਪਾਤਸ਼ਾਹ ਬਹੁਤ ਵੱਡੀ ਕਿਰਪਾ ਕਰੇਗਾ।
ਚੋਣਾਂ ਦੇ ਨੇੜੇ ਆ ਕੇ ਜਿਹੜੇ ਇਨਸੀਡੈਂਟ ਹੋਇਆ ਕੱਲ੍ਹ, ਸ਼ਰਾਬ ਵਾਲੀ ਗੱਲ ਹੋਈ ਜਾਂ ਕੁਝ ਅਜਿਹਾ, ਕੀ ਲੱਗਦਾ ਹੈਗਾ ਉੱਥੇ?
ਆਮ ਆਦਮੀ ਪਾਰਟੀ ਦਾ ਜਿਹੜਾ ਨਕਾਬ ਸੀ, ਉਹ ਹਰ ਰੋਜ਼ ਉਤਰਦਾ ਜਾਂਦਾ ਹੈ। ਜਿਹੜੀ ਪਾਰਟੀ ਕਹਿੰਦੀ ਸੀ ਅਸੀਂ ਨਸ਼ਿਆਂ ਦੇ ਖਿਲਾਫ ਆ, ਉਹ ਨਸ਼ਾ ਲੋਕਾਂ ਨੂੰ ਦੇ ਕੇ ਵੋਟਾਂ ਲੈਣੀਆਂ ਚਾਹੁੰਦੀ ਹੈ।
ਵੜਿੰਗ ਸਾਹਿਬ, ਹੁਣ ਵੀ
ਪਿਛਲੀ ਵਾਰ ਕਿਹਾ ਸੀ ਵੀ ਰਾਜਾ ਵੜਿੰਗ ਕਹਿੰਦੇ ਮੇਰੀ ਕਾਲੀ ਜੀਪ ਹੈ, ਬਾਦਲ ਸਾਰੇ ਹਰਾ ਦੋ, ਹਾਰ ਗਏ ਸੀ। ਇਸ ਵਾਰ ਕੀ ਲੱਗਦਾ?
ਇਸ ਵਾਰੀ ਬਾਦਲ ਕੋਈ ਦੇਸ਼ ਦੀ ਸੰਸਦ ਔਰ ਵਿਧਾਨ ਸਭਾ 'ਚ ਨਹੀਂ ਜਾਏਗਾ।
ਸਦਾ ਹੀ ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ ਰਹੂਗੀ, ਦੇਖਿਆ ਜੇ ਸਹੀ ਤੁਸੀਂ।
ਰਾਜਾ ਕਿਲ੍ਹਾ ਫਤਿਹ ਕਰੂਗਾ ਜੀ ਲੁਧਿਆਣੇ ਦਾ?
ਸੱਚੇ ਪਾਤਸ਼ਾਹ ਬਹੁਤ ਮਿਹਰ ਕਰਨਗੇ।
ਜਿਹੋ ਜਿਹਾ ਮਾਹੌਲ ਲੁਧਿਆਣੇ ਚੱਲ ਰਿਹਾ, ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਆਪ ਰਹੇ ਹੋ ਲੁਧਿਆਣੇ, ਜਿਸ ਤਰ੍ਹਾਂ ਕੱਲ੍ਹ ਵੀਰ ਜੀ ਨੇ ਫੜਿਆ।
ਬਹੁਤ ਅੱਛਾ ਮਾਹੌਲ ਹੈ, ਬਹੁਤ ਸਾਥ ਦਿੱਤਾ ਲੁਧਿਆਣੇ ਦੇ ਲੋਕਾਂ ਨੇ, ਪਰਿਵਾਰ ਵਾਂਗੂ ਸਾਥ ਦਿੱਤਾ। ਇਸ ਇਲੈਕਸ਼ਨ ਨੂੰ ਆਪਦੀ ਇਲੈਕਸ਼ਨ ਸਮਝ ਕੇ ਲੜਿਆ ਹੈ।
ਇਸ ਵਾਰੀ ਜਿਹੜੀ ਵਿਰੋਧਤਾ ਵੀ ਤਾਂ ਆਪਦਿਆਂ ਦੀ ਦੇਖੀ ਜਾ ਰਹੀ, ਜਿਵੇਂ ਬਿੱਟੂ ਤਾਂ ਕਾਂਗਰਸ ਚੋਂ ਗਿਆ।
ਕਦੀ ਵਿਰੋਧਤਾ ਵੱਲ ਧਿਆਨ ਨਹੀਂ ਦੇਈਦਾ, ਆਪਦੇ ਟੀਚੇ ਵੱਲ ਹਮੇਸ਼ਾ ਟਿਕਾ ਕੇ ਰੱਖੀਦੀ ਹੈ ਨਿਗਾਹ ਤੇ ਜਿੱਤ ਵੱਲ ਧਿਆਨ ਦੇਈਦਾ। ਕੀ ਲੈਣਾ, ਵਿਰੋਧੀਆਂ ਨੇ ਤਾਂ ਹਮੇਸ਼ਾ ਬੋਲੀ ਜਾਣਾ, ਪਰਵਾਹ ਨਹੀਂ ਕਰੀਦੀ।
ਓਕੇ ਜੀ।